ਕਾਲੀ ਦਲ ਦੇ ਆਗੂ ਵਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡਾ ਝਟਕਾ ਲੱਗਾ ਹੈ। ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਹਾਈ ਕੋਰਟ ਦੇ ਵੱਲੋਂ। ਹੁਣ ਉਹਨਾਂ ਨੂੰ ਜ਼ਮਾਨਤ ਦੇ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਣਾ ਪਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ। ਉਹਨਾਂ ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹ 5 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਨੇ। ਇਸ ਦੌਰਾਨ ਮੁਹਾਲੀ ਦੀ ਇੱਕ ਅਦਾਲਤ ਨੇ ਅੱਜ ਵਿਕਰਮ ਮਜੀਠੀਆ ਦੇ ਸਾਰੇ ਜਿਹੜੇ ਸਾਲੇ ਨੇ ਗਜਪਤ ਸਿੰਘ ਗਰੇਵਾਲ ਨੂੰ ਪਘੋੜਾ ਐਲਾਨਨ ਦੀ ਪਟੀਸ਼ਨ ਤੇ ਵੀ ਸੁਣਵਾਈ ਕਰੇਗੀ ਸੁਣਵਾਈ ਦੇ ਦੌਰਾਨ ਉਹਨਾਂ ਦਾ ਵਕੀਲ ਆਪਣਾ ਜਵਾਬ ਦਾਇਰ ਕਰੇਗਾ ਉਹਨਾਂ ਨੂੰ ਪਹਿਲਾਂ ਹੀ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਜਾ ਚੁੱਕਾ ਹੈ ਬਿਜ਼ਨਸ ਵਿਭਾਗ ਨੇ ਵਿਕਰਮ ਮਜੀਠੀਆ ਵਿਰੁੱਧ ਚਾਰ ਸ਼ੀਟ ਦਾਇਰ ਕੀਤੀ ਹੈ ਚਾਰ ਸ਼ੀਟ ਦੇ ਵਿੱਚ ਕਈ ਅਕਾਲੀ ਅਤੇ ਭਾਜਪਾ ਆਗੂਆਂ ਦੇ ਬਿਆਨ ਸ਼ਾਮਲ ਨੇ ਐਸਾ ਦੱਸਿਆ ਜਾ ਰਿਹਾ ਹੈ ਦਾਵਾ ਕੀਤਾ ਜਾ ਰਿਹਾ ਹੈ ਕਿ ਬਿਜ਼ਨਸ ਵਿਭਾਗ ਨੇ ਸਮੇਂ ਸਿਰ ਚਾਰ ਸ਼ੀਟ ਦਾਇਰ ਕੀਤੀ ਹੈ ਬਿਜ਼ਨਸ ਦਾ ਦਾਵਾ ਹੈ ਕਿ 10 ਸਾਲਾਂ ਦੇ 400 ਬੈਂਕ ਖਾਤਿਆਂ ਦੇ ਰਿਕਾਰਡ ਦੀ ਜਾਂਚ ਵੀ ਕੀਤੀ ਗਈ ਹੈ। ਮਾਮਲੇ ਦੇ ਵਿੱਚ 200 ਗਵਾਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਦੱਸਦੀ ਹੈ ਕਿ 4 ਦਿਨ ਪਹਿਲਾਂ ਹੀ ਵਿਜੀਲੈਂਸ ਬਿਊਰੋ ਨੇ ਮਜੀਠੀਆ ਦੇ ਨਜ਼ਦੀਕੀ ਸਾਥੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕੀਤਾ ਸੀ। ਵਿਜੀਲੈਂਸ ਦੇ ਵਕੀਲ ਨੇ ਕਿਹਾ ਸੀ ਕਿ ਉਹ ਪਹਿਲਾਂ ਸਰਕਾਰੀ ਗਵਾਹ ਸੀ ਪਰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਸੀ। ਦੋਸ਼ ਹੈ ਕਿ ਸਾਬਕਾ ਮੰਤਰੀ ਨੇ ਗੁਲਾਟੀ ਦੇ ਰਾਹੀਂ ਸ਼ਿਮਲਾ ਅਤੇ ਦਿੱਲੀ ਦੇ ਵਿੱਚ ਜਾਇਦਾਦਾਂ ਹਾਸਲ ਕੀਤੀਆਂ ਨੇ। ਦੋਸ਼ੀ ਨੂੰ ਅੱਜ ਮੁਹਾਲੀ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਵਿਜੀਲੈਂਸ ਬਿਊਰੋ ਨੇ 6 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ ਪੀੜਤ ਪੱਖ ਦਾ ਦਾਵਾ ਹੈ ਕਿ ਦੋਸ਼ੀ ਪਹਿਲਾਂ ਵਿਜੀਲੈਂਸ ਦੇ ਲਈ ਸਰਕਾਰੀ ਗਵਾਹ ਸੀ ਜਦਕਿ ਵਿਜੀਲੈਂਸ ਦਾ ਦਾਵਾ ਹੈ ਕਿ ਉਹਨਾਂ ਨੂੰ ਹੁਣ ਜਾਂਚ ਦੇ ਦੌਰਾਨ ਸਬੂਤ ਮਿਲੇ ਨੇ ਇਸ ਦੇ ਕਰਕੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਪਰ ਕਿਤੇ ਨਾ ਕਿਤੇ ਵਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਹੋਰ ਵਿਵਾਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ ਅਗਲੀ ਖਬਰ ਪਠਾਨਕੋਟ ਦੇ ਨਾਲ ਜੁੜੀ ਹੋਈ ਹੈ ਦਰਸਲ ਰਾਵੀ ਦਰਿਆ ਨੇੜੇ ਪੈਂਦੇ ਪਿੰਡਾਂ ਦੇ ਖੇਤਰਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਬੇਰੋਕ ਟੋਕ ਚੱਲ ਰਹੀ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਕੁਝ ਪ੍ਰਭਾਵਸ਼ਾਲੀ ਲੋਕਾਂ ਦੀ ਆੜ ਦੇ ਵਿੱਚ ਉਹਨਾਂ ਦੀ ਜ਼ਮੀਨ ਤੋਂ ਰੇਤ ਕੱਢੀ ਜਾ ਰਹੀ ਹੈ ਜਿਸ ਦੇ ਨਾਲ ਖੇਤਾਂ ਦੇ ਵਿੱਚ ਖਤਰਾ ਵੱਧ ਰਿਹਾ ਹੈ ਵੱਡੀਆਂ-ਵੱਡੀਆਂ ਪੋਕਲੇਨ ਮਸ਼ੀਨਾ ਦਿਨ ਰਾਤ ਰਾਵੀ ਦਰਿਆ ਦੇ ਕਿਨਾਰੇ-ਕਿਨਾਰਿਆਂ ਤੋਂ ਰੇਤ ਕੱਢ ਰਹੀਆਂ ਨੇ ਲੋਕਾਂ ਦਾ ਦੋਸ਼ ਹੈ ਕਿ ਮਾਈਨਿੰਗ ਵਿਭਾਗ ਕੁੰਭ ਕਰਨੀ ਨੀਂਦ ਸੋ ਰਿਹਾ ਹੈ ਅਤੇ ਸਰਕਾਰੀ ਖਜ਼ਾਨੇ ਨੂੰ ਰੋਜ਼ਾਨਾ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ ਸਥਾਨਕ ਰਹਿਣ ਵਾਲੇ ਲੋਕਾਂ ਨੇ ਦੱਸਿਆ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਮਾਈਨਿੰਗ ਮਾਫੀਆ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਵਾਤਾਵਰਣ ਦਰਿਆ ਅਤੇ ਕਿਸਾਨਾਂ ਦੀ ਜ਼ਮੀਨ ਨੂੰ ਹੋਰੇ ਨੁਕਸਾਨ ਤੋਂ ਬਚਾਇਆ ਜਾ ਸਕੇ। ਈਡੀਆ ਨਿਊਜ਼ ਪੰਜਾਬ ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਜੁੜਿਆ ਹਾਂ ਜਿੱਥੇ ਕੈਮਰਾ ਪਰਸਨ ਅੱਗੇ ਆ ਕੇ ਦਿਖਾਉਣਗੇ ਤਸਵੀਰਾਂ ਇਸ ਵੇਲੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਿਹੜਾ ਪੁਲਿਸ ਚੌਨੀ ਦੇ ਵਿੱਚ ਬਦਲ ਚੁੱਕਿਆ ਹੈ ਜ਼ਿਲ੍ਹੇ ਦੇ ਲਗਭਗ ਸਾਰੇ ਗਸ਼ਟੜ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਆ ਹਾਲਾਤ ਇੰਨੇ ਕੁ ਤੇਜ਼ ਤਰਾਰ ਜਿਹੜੇ ਆ ਬਣ ਚੁੱਕੇ ਆ ਕਿ ਦੂਜੇ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਦਾ ਘੇਰਾਓ ਕਰ ਲਿਆ ਤੇ ਸੈਂਕੜੇ ਦੀ ਗਿਣਤੀ ਚ ਕਿਸਾਨ ਹੈ ਜਿਹੜੇ ਇਸ ਦਫਤਰ ਦੇ ਅੰਦਰ ਬੈਠੇ ਆਪਣੇ ਰੋਧ ਦਾ ਪ੍ਰਗਟਾਵਾ ਕਰ ਰਹੇ ਹਨ ਮੈਂ ਹਰਿੰਦਰ ਬਿੰਦੂ ਭਾਰਤੀ ਕਿਸਾਨ ਯੂਨੀਅਨ ਇਕਤਾ ਆਗਰਾ ਹਾਂ ਸੂਬਾ ਆਗੂ ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਸਾਡੇ ਕਿਸਾਨ ਆਗੂ ਹਰਜੀਤ ਸਿੰਘ ਤੇ ਬਲਵੰਤ ਨੰਗਲ ਤਣਕ ਦੇ ਕੇ ਵਾਪਸ ਆ ਰਹੇ ਸੀਗੇ ਤੇ ਵਾਪਸ ਆਉਂਦਿਆਂ ਸਮੇਂ ਜਨਕੀ ਮੁਕਸਰ ਦੀ ਧਰਤੀ ਤੇ ਉਦੇ ਕਾਰਨ ਪਿੰਡ ਦੇ ਕੋਲ ਉਹਨਾਂ ਦਾ ਬੱਸ ਦੇ ਨਾਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਹਰਜੀਤ ਸਿੰਘ ਦੀ ਸ਼ਹਾਦਤ ਹੋਈ ਹੈ ਜੋ ਹਰਜੀਤ ਸਿੰਘ ਦਾ ਉਹਦੇ ਪਰਿਵਾਰ ਨੂੰ 10 ਲੱਖ ਰੁਪਇਆ ਮੁਆਵਜ਼ਾ ਇੱਕ ਜੀ ਨੂੰ ਸਰਕਾਰੀ ਨੌਕਰੀ ਜੋ ਉਹਨਾਂ ਸਰ ਚੜਿਆ ਕਰਜ਼ਾ ਉਹਨੂੰ ਖਤਮ ਕਰਾਉਣ ਦੀ ਮੰਗ ਤੇ ਨਾਲ ਹੀ ਜੋ ਸਾਡਾ ਭਾਈ ਬਲਵੰਤ ਨੰਗਲ ਉਹਦੇ ਇਲਾਜ ਦੇ ਖਰਚ ਬਾਰੇ ਇਹ ਮੰਗਾਂ ਤੇ ਸਾਡੀ ਗੱਲਬਾਤ ਹੋਈ ਹੈ ਮੁਕਸਰ ਦੇ ਪ੍ਰਸ਼ਾਸਨ ਦੇ ਵੱਲੋਂ ਡੀਸੀ ਦੇ ਵੱਲੋਂ ਸਾਡੀ ਇਹਨਾਂ ਮੰਗਾਂ ਨੂੰ ਅਨਗੋਲੀਆਂ ਕੀਤਾ ਗਿਆ ਇਹ ਮੁਆਵਜ਼ਾ ਵੀ ਅਸੀਂ ਲੈ ਕੇ ਰਾਂਗੇ ਚਾਹੇ ਜਿੰਨੀ ਮਰਜ਼ੀ ਲੰਮੀ ਲੜਾਈ ਲੜਨੀ ਪੈ ਜਾਏ ਤੇ ਅਸੀਂ ਇਹ ਮਨ ਬਣਾ ਕੇ ਆਏ ਆ ਕਿ ਜਿੰਨੀ ਮਰਜ਼ੀ ਰਾਤ ਹੋ ਜੇ ਸਾਨੂੰ ਜੋ ਮਰਜ਼ੀ ਪ੍ਰਸ਼ਾਸਨ ਸਾਡੇ ਨਾਲ ਕਰੇ ਅਸੀਂ ਆਪਦੀ ਇਹ ਮੰਗ ਮਨਾ ਕੇ ਜਾਵਾਂਗੇ ਬਾਈ ਹਰਜੀਤ ਦੇ ਪਰਿਵਾਰ ਨੂੰ ਇਨਸਾਫ ਲੈ ਤੋ ਬਗੈਰ ਅਸੀਂ ਇੱਥੋਂ ਜਾਂਦੇ ਨਹੀਂ ਇਹ ਸਾਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਅਸੀਂ ਮਨਾਉਣ ਦੇ ਲਈ ਅੱਜ ਇੱਥੇ ਡੀਸੀ ਦੇ ਦਸਤਰ ਦਾ ਘਰਾਓ ਕੀਤਾ ਹੋਇਆ ਹੈ ਖੁਸ਼ਿਆਰਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਦੀ ਮਜ਼ਬੂਤੀ ਦੇ ਲਈ ਹਲਕਾ ਪੱਧਰ ਤੇ ਦਫ਼ਤਰ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ ਇਸ ਮੌਕੇ ਤੇ ਪਾਰਟੀ ਦੇ ਸੀਨੀਅਰ ਆਗੂ ਜਤਿੰਦਰ ਸਿੰਘ ਲਾਲੀ ਬਾਜਵਾ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਬਰਿੰਦਰ ਬਾਜਵਾ ਜ਼ਿਲ੍ਹਾ ਪ੍ਰੀਸ਼ਦ ਹਲਕਾ ਜਹਾਨ ਖੇਲਾ ਤੋਂ ਉਮੀਦਵਾਰ ਇਕਬਾਲ ਸਿੰਘ ਬਲਰਾਜ ਸਿੰਘ ਚੋਹਾਨ ਅਤੇ ਹੋਰ ਸਮੂਚੀ ਲੀਡਰਸ਼ਿਪ ਦੇ ਵੱਲੋਂ ਉਦਘਾਟਨ ਕੀਤਾ ਗਿਆ ਇਸ ਮੌਕੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕੀਤੀ ਹੈ ਅਤੇ ਕਰਦਾ ਰਹੇਗਾ ਉਹਨਾਂ ਨੇ ਕਿਹਾ ਕਿ ਆਪ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਹਲਕਾ ਜਹਾਨ ਖੇਲਾ ਤੋਂ ਉਮੀਦਵਾਰ ਇਕਵਾਲ ਸਿੰਘ ਨੂੰ ਟਿਕਟ ਮਿਲਦੇ ਸਾਰ ਹੀ ਉਹਨਾਂ ਦੇ ਹੋਟਲ ਤੇ ਨਜਾਇਜ਼ ਤੌਰ ਤੇ ਬਿਜਲੀ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਜੋ ਸਰਾਸਰ ਆਪ ਸਰਕਾਰ ਦਾ ਤੱਕਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਉਮੀਦਵਾਰਾਂ ਦੇ ਤੱਕਾ ਨਹੀਂ ਹੋਣ ਦੇਵੇਗੀ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲੌਂਡ ਸ਼ਾਂਤੀਆਂ ਦਾ ਜੋ ਇਲੈਕਸ਼ਨ ਹੋ ਰਿਹਾ ਉਹਦੇ ਸਬੰਧ ਵਿੱਚ ਅੱਜ ਦਫ਼ਤਰ ਦਾ ਘਟਨ ਹੋਇਆ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਰਕਰ ਜਿਹੜੇ ਆ ਹਰ ਵਰਗ ਦੇ ਵਿੱਚੋਂ ਇੱਥੇ ਇਕੱਤਰ ਹੋਇਆ ਇਥੋਂ ਜ਼ਾਹਿਰ ਹੁੰਦਾ ਵੀ ਲੋਕਾਂ ਚ ਉਤਸ਼ਾਹ ਬਹੁਤ ਆ ਲੋਕ ਬਹੁਤ ਲੰਮੇ ਸਮੇਂ ਤੋਂ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਇੱਕ ਖੇਤਰੀ ਪਾਰਟੀ ਆ ਔਰ ਖੇਤਰੀ ਪਾਰਟੀ ਤਕੜੀ ਹੋ ਕੇ ਅੱਗੇ ਆਵੇ ਇਸ ਕਰਕੇ ਜਿੱਦਾਂ ਚਰਨਤਾਰ ਤੋਂ ਹੰਗਾਰਾ ਮਿਲਿਆ ਇਸ ਤੋਂ ਹੁਣ ਜ਼ਾਹਰ ਹੁੰਦਾ ਵੀ ਬਲੌਗ ਸੰਪਤੀਆਂ ਵਿੱਚ ਸ੍ਰੀ ਉਪ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਸ਼੍ਰੋਮਣੀ ਅਕਾਲੀ ਦਲ ਕਰੇਗਾ ਤੇ ਅਗਲੀ ਸਰਕਾਰ ਵੀ ਜਿਹੜੀ ਹੈ ਉਹ 27 ਦੇ ਬੰਦੀ ਤੈ ਹੋ ਜਾਏਗੀ ਇਹ ਮੈਨੂੰ ਪੂਰੀ ਉਮੀਦ ਹੈ ਜਿਸ ਤਰ੍ਹਾਂ ਦਾ ਉਛਾਪ ਆਇਆ ਜਾ ਰਿਹਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਕੈਂਡੀਡੇਟ ਜਿਲ੍ਹਾ ਪੁਲਿਸਰ ਉਸਾਰਪੁਰ ਦੇ ਜਹਾਨ ਖੇਲਾ ਜੂਨ ਤੋਂ ਬਹੁਤ ਖੁਸ਼ੀ ਦੀ ਗੱਲ ਆ ਕਿ ਜਿੱਥੇ ਸ਼੍ਰੋਮਣੀ ਕਾਦੀ ਦਲ ਦੀ ਸਾਰੀ ਲੀਡਰਸ਼ਿਪ ਬਰਿੰਦਰ ਸਿੰਘ ਬਾਜਵਾ ਜੀ ਲੱਖੀ ਜੀ ਹੋਰ ਜਿੰਨੇ ਵੀ ਸਾਰੇ ਅਹੁਦੇਦਾਰ ਸਹਿਮਾਨ ਨੇ ਚਾਹੇ ਹੁਸ਼ਾਖਪੁਰ ਦੇ ਯੂਥ ਕਾਦੀ ਦਲ ਦੇ ਕੰਗ ਸਾਹਿਬ ਆਏ ਹੋਏ ਨੇ ਬਾਜਵਾ ਜੀ ਨੇ ਔਜਰਾ ਜੀ ਨੇ ਸਾਰੇ ਜਿੰਨੇ ਵੀ ਨੌਜਵਾਨ ਇੱਥੇ ਇਸ ਇਲਾਕੇ ਦੇ ਜਿਹੜੇ ਨੌਜਵਾਨ ਆ ਉਹ ਵੀ ਵੱਡੀ ਗਿਣਤੀ ਵਿੱਚ ਇੱਥੇ ਆਏ ਆ ਉਹ ਇਹਨਾਂ ਦੀ ਇਲੈਕਸ਼ਨ ਦੇ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ ਜਿਵੇਂ ਸਾਰੇ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਚੜਜੀ ਕਲਾ ਦੇ ਵਿੱਚ ਤੇ ਮੂਰੇ ਹੋ ਕੇ ਜਿਹੜੀ ਪਿਛਲੀ ਤਰਨਤਨ ਦੀ ਇਲੈਕਸ਼ਨ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਇਆ ਸਾਨੂੰ ਪੂਰੀ ਆਸ ਆ ਕਿਉਂਕਿ ਗੋਪੀ ਹਣੀ ਨੌਜਵਾਨ ਵੀ ਆ ਤੇ ਲੰਬੇ ਸਮੇਂ ਤੋਂ ਇਹਨਾਂ ਦਾ ਪ੍ਰਵਾਸ ਜਿਹੜਾ ਉਹ ਕਾਦੀ ਦਲ ਦੇ ਲਈ ਬਹੁਤ ਵੱਡਾ ਕੰਮ ਕਰ ਰਿਹਾ ਤੇ ਇਹ ਵੀ ਨੌਜਵਾਨ ਬਹੁਤ ਇਮਾਨਦਾਰੀ ਦੇ ਨਾਲ ਲੋਕਾਂ ਵਿੱਚ ਰਕੇ ਕੰਮ ਕਰ ਰਿਹਾ ਇਸ ਕਰਕੇ ਏਡਾ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਵੀ ਆ ਸਾਰੀ ਲੀਡਰਸ਼ਿਪ ਵੀ ਇਹਦੇ ਨਾਲ ਬੜੀ ਏਕਤਾ ਦੇ ਨਾਲ ਜਿਹੜੀ ਚੱਲ ਕੇ ਜਿਹੜੀ ਉਹ ਇਹਨਾਂ ਨੂੰ ਜਿੱਥੇ ਆਪਾਂ ਕਾਮਯਾਬ ਕਰਾਂਗੇ ਗੋਪੀ ਹੋਣਾ ਨੂੰ ਤਕੜੀ ਦੇ ਚੋਣ ਨਿਸ਼ਾਨ ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਜਿੱਤੇ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਦਾ ਮੋੜ ਜਿਹੜਾ ਉਹ ਇਹਨਾਂ ਨੂੰ ਅੱਜ ਆਪਾਂ ਜਦੋਂ ਬਣਾਵਾਂਗੇ ਇੱਥੋਂ ਆਪਣਾ ਮੈਂਬਰ ਜੂਨ ਤੋਂ ਤੇ ਜ਼ਰੂਰ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇਗੀ ਅਸੀਂ ਸਾਰੀ ਲੀਡਰਸ਼ਿਪ ਨੇ ਵਿਸ਼ਵਾਸ ਵੀ ਦਿਵਾਇਆ ਆ ਗੋਪੀ ਹੁੰਨ ਦਾ ਆਪਣੇ ਆਪ ਚ ਵੀ ਇਹਨਾਂ ਦਾ ਬਹੁਤ ਚੰਗਾ ਪ੍ਰਭਾਵ ਇਲਾਕੇ ਦੇ ਵਿੱਚ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੇ ਵੀ ਕੋਈ ੱਟਕਾ ਜਿਹੜਾ ਕੋਈ ਅਸੀਂ ਸਹਿਣ ਨਹੀਂ ਕਰਨਾ ਜੋ ਵੀ ਕਦੇ ਵੀ ਕਿਸੇ ਨੂੰ ਵੀ ਲੋੜ ਹੋਈ ਕਿਸੇ ਨੂੰ ਵੀ ਉਹ ਤੇ ਅਸੀਂ ਸਾਰੀ ਟੀਮ ਜਿੰਨੀ ਵੀ ਹੈਗੀ ਆ ਭਾਰਤਵਾਲ ਸਾਹਿਬ ਵਕੀਲ ਦੇ ਇਸ ਇਲਾਕੇ ਦੇ ਵਿੱਚ ਨੇ ਉਹਨਾਂ ਵੱਲੋਂ ਵੀ ਹੋਰ ਆ ਨੌਜਵਾਨ ਜਿੰਨੀ ਲੀਡਰਸ਼ਿਪ ਆ ਉਹਨਾਂ ਵੱਲੋਂ ਵੀ ਸਾਡੇ ਵੱਲੋਂ ਵੀ ਸਾਰੇ ਅਸੀਂ ਗੋਪੀ ਦੇ ਨਾਲ ਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆਂ ਤਕੜੀ ਚੋਣ ਸ਼ਾਨ ਦੇ ਨਾਲ ਆਂ ਤੇ ਬਸ ਆਪਾਂ ਉਹ ਉਸ ਦਿਨ ਵਿੱਚ ਨੌਜਵਾਨਾਂ ਵੱਲੋਂ ਵੱਡਾ ਜਿਹੜਾ ਕਾਫਲਾ ਕਿਉਂਕਿ ਇਸ ਇਲਾਕੇ ਦੇ ਵਿੱਚ ਅਕਾਲੀ ਦਲ ਪਹਿਲਾਂ ਵੀ ਚਾਹੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਸੀ ਪਰ ਅਕਾਲੀ ਦਲ ਕਾਫੀ ਮਜ਼ਬੂਤ ਸੀਗਾ ਤੇ ਆ ਜੋ ਫਿਰ ਉਹ ਜਿਹੜਾ ਅਕਾਲੀ ਦਲ ਕਿਉਂਕਿ ਜਿਦੋਂ ਮੈਂ بار بار ਇਹ ਗੱਲ ਕਹਿੰਦੇ ਆ ਕਿ ਗੋਪੀ ਹੋਣੀ ਗੰਭੇ ਸਮੇਂ ਤੋਂ ਇਸ ਇਲਾਕੇ 'ਚ ਵਿਚਰ ਰਿਹਾ ਹੈ ਇਸ ਇਲਾਕੇ ਦੇ ਵਿੱਚ ਹੀ ਇਹਨਾਂ ਦਾ ਪਿੰਡ ਆ ਇਹਦੇ ਵਿੱਚ ਹੀ ਇਹਨਾਂ ਨੇ ساری ਉਮਰ ਆਪਣਾ ਬਿਜ਼ਨਸ ਕੀਤਾ ਇੱਥੇ ਇਹਨਾਂ ਨੇ ਆਪਣੀ ਖੇਤੀ ਕੀਤੀ ਇੱਥੇ ਇਹਨਾਂ ਦਾ ਪਰਿਵਾਰ ਜਿਹੜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡਾ ਸਾਰਿਆਂ ਦਾ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਆ ਤੁਸੀਂ ਲੰਬਾ ਸਮਾਂ ਜਿਹੜਾ ਉਹ ਨਾਲ ਰਹੇ ਆ ਤੁਹਾਡਾ ਅਸੀਂ ਇਹੀ ਚਾਹੁੰਦੇ ਆ ਕਿ ਆ ਜਿਹੜਾ ਆਉਣ ਵਾਲਾ ਇਲੈਕਸ਼ਨ ਆ ਲੈਣਾ ਉਹਦੋਂ ਤੁਸੀਂ ਫੇਰ ਜਿਹੜੀ ਆ ਉਹ ਇਲੈਕਸ਼ਨ ਦੇ ਵਿੱਚ ਕੋਈ ਤੱਕਾ ਜਿਹੜਾ ਉਹ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਨਾ ਹੋਵੇ ਉਹਦੇ ਵਿੱਚ ਤੁਹਾਡਾ ਵੱਡਾ ਯੋਗਦਾਨ ਹੋਊਗਾ ਤੁਸੀਂ ਸਾਡਾ ਸਾਥ ਦਿਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀਤਾ ਗਿਆ ਤੇ ਨੋਮੀਨੇਸ਼ਨ ਕਦੋਂ ਭਰੀ ਜਾਣੀ ਜੀ ਨੋਮੀਨੇਸ਼ਨ ਅੱਜ ਹੀ ਹੁਣ ਥੋੜੇ ਜਿ ਥੋੜੇ ਚਿਰ ਬਾਅਦ ਕਾਗਜ਼ ਇਹਨਾਂ ਦੇ ਹੋ ਗਏ ਆ ਇਹ ਨਾਮਿਨੇਸ਼ਨ ਜਿਹੜੀ ਆ ਕਿਉਂਕਿ ਕੋਈ ਇਸ ਹੁਸ਼ਿਆਰਪੁਰ ਹਲਕੇ ਦੇ ਵਿੱਚ ਕੋਈ ਜੂਨ ਆ ਤੇ ਉਹਦੇ ਵਿੱਚ ਇਹਨਾਂ ਦੇ ਕਾਗਜ਼ ਜਿਹੜੇ ਆ ਉਹ ਅਸੀਂ ਹਾਂਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਬਾਸ ਸਿੰਘ ਗੋਪੀ ਜੋ ਕਿ ਜਿਲ੍ਹਾ ਪ੍ਰਸ਼ਾਦਿਕ ਇਲੈਕਸ਼ਨ ਵਾਸਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਸੇ ਉਹਨਾਂ ਵੱਲੋਂ ਥਾਪੜਾ ਮੇਲਾ ਦੇ ਸਾਡੇ ਸਾਰੇ ਸ਼੍ਰੋਮਣੀ ਕਾਰਜਕਾਰੀ ਟੀਮ ਵੱਲੋਂ ਮੇਤੇ ਵਿਸ਼ਵਾਸ ਜਤਾਇਆ ਗਿਆ ਹੈ ਉਸ ਦੇ ਵਿਹਾਰ ਤੇ ਮੈਂ ਜੀ ਅੱਜ ਅਸੀਂ ਆਪਣੇ ਪਾਰਟੀ ਦਾ ਦਫ਼ਤਰ ਬਿਵਾੜਾ ਪੱਠਾ ਵਿਕੇ ਖੋਲਿਆ ਜੀ ਤੇ ਅਸੀਂ ਆਪਣੇ ਪੇਪਰਗੇ ਜੋ ਭਰਾਂਗੇ ਜੀ ਇਸ ਦੇ ਰਾਹ ਤੇ ਜੋ ਵੀ ਮੇਰੇ ਸੰਗ ਤਾਂ ਮੇਰੇ ਭੈਣ ਭਰਾ ਮੇਰੇ ਵੀਰ ਮੇਰੇ ਹੱਕ ਜਾਈਆਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਤਾਂ ਮੈਂ ਆਜੂ ਆਉਂਦਾ ਮੇਰੇ ਵੱਧ ਤੋਂ ਵੱਧ ਦੇਖ ਮੇਰਾ ਸਾਥ ਦੇਣ ਤਾਂ ਮੈਨੂੰ ਕਾਮਯਾਬ ਕਰਨਾ ਵੈਕੂਜੀ ਦਾ ਖਾਲਸਾ ਸਿਰਵੈਕੂਜੀ ਫਤਿਹ ਅਮਰਸਰ ਪਠਾਨਕੋਟ ਮੁੱਖ ਮਾਰਗ ਤੇ ਗੋਪਾਲਪੁਰਾ ਨਜ਼ਦੀਕ ਪ੍ਰਾਈਵੇਟ ਬੱਸ ਅਤੇ ਮਿਕਸਰ ਟਿਪਰ ਦੀ ਭਿਆਨਕ ਟੱਕਰ ਹੋਈ ਜਿਸ ਦੇ ਵਿੱਚ 15 ਸਾਲਾਂ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਜਦ ਕਿ ਦਰਜਨ ਤੋਂ ਵੱਧ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਜ਼ਖਮੀਆਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਅਤੇ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਮੁਤਾਬਕ ਟਿਪਰ ਯੂ ਟਰਨ ਲੈ ਰਿਹਾ ਸੀ ਅਤੇ ਜਿਸ ਦੌਰਾਨ ਬਟਾਲਾ ਦੇ ਵੱਲੋਂ ਆ ਰਹੀ ਬੱਸ ਉਸ ਦੇ ਨਾਲ ਟਕਰਾ ਗਈ ਟੈਪਰ ਡਰਾਈਵਰ ਫਰਾਰ ਹੈ ਜਦਕਿ ਬੱਸ ਡਰਾਈਵਰ ਵੀ ਜ਼ਖਮੀ ਹੈ ਜਿਸ ਦੀ ਹਸਪਤਾਲ ਬਾਰੇ ਹੱਲੇ ਜਾਣਕਾਰੀ ਨਹੀਂ ਮਿਲੀ ਹੈ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜੜੀ ਹੈ ਉਹ ਕੀਤੀ ਜਾ ਰਹੀ ਪਰਮਜੀਤ ਕੋਹਰਿਆ ਨਾਮ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਫਤੇਕਰ ਸਿੰਘ ਗੁੜੀਆਂ ਰੋਡ ਜੀ ਤੇ ਪੱਕੇ ਗਈ ਸੀ ਜੈਨਤੀਪੁਰ ਅੱਛਾ ਤੇ ਆਉਂਦੇ ਆਉਂਦੇ ਜੈਨਤੀਪੁਰੋਂ ਬੱਸ ਵਾਸਤੇ ਬੈਠੇ ਆਂ ਤੇ ਐਕਸੀਡੈਂਟ ਹੋ ਗਿਆ ਕਿਥੋਂ ਆ ਲੱਗ ਬਸ ਤੇਜ਼ ਹੀ ਯਾਰ ਪੇਸ਼ੈਂਟ ਮੈਂ ਇਤਨਾ ਹੋਇਆ ਅਨਕਾਉਂਟ ਇੱਕ ਮਿੰਟ ਸਰ ਇੱਕ ਅਸਟੇਬਲ ਹੋ ਰਿਹਾ ਪੇਸ਼ੈਂਟ ਨਾ ਕਰੋ ਅਭੀ ਅਭੀ ਜ਼ਰੂਰੀ ਹੈ ਅਭੀ ਜ਼ਰੂਰੀ ਹੈ ਮੇਰੇ ਭਾਈ ਸੁਣ ਮੇਰੇ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ ਭਜਨਪ੍ਰੀਤ ਨਾਮ ਹੈ ਮੇਰਾ ਇੱਕ ਕਰਤੂ ਨੰਦ ਲੱਗੇ ਐਕਸੀਡੈਂਟ ਹੋਇਆ ਬਸ ਦਾ ਤੇ ਕੈਂਟ ਟੈਂਕਰ ਦਾ ਤੇ ਉਹਦੇ ਵਿੱਚ ਕੁਝ ਇੱਕ ਦੋ ਜਣੇ ਮਰੇ ਵੀ ਆ ਬਾਕੀ ਪੇਸ਼ੈਂਟ ਲੈ ਕੇ ਆ ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ ਜੀ ਕੋਈ ਅੰਦਾਜ਼ਾ ਨਹੀਂ ਭਾਜੀ ਗੱਡੀਆਂ ਆ ਰਹੀਆਂ ਉੱਥੋਂ ਜੇ ਤਾਂ ਕਰਕੇ ਕਿੰਨੇ ਦੱਸ ਕਿੰਨੇ ਜਣੇ ਸੀ ਜੀ ਇਕਦਾ ਮੈਂ ਖੁਦ ਦੇਖਿਆ ਭਾਜੀ ਬਾਕੀ ਪਤਾ ਨਹੀਂ ਉੱਥੇ ਬਾਕੀ ਪਤਾ ਲੱਗੇਗਾ ਬਾਅਦ ਵਿੱਚ ਹੋਰ ਹਾਂਜੀ ਕਿੱਥੋਂ ਆਏ ਤੁਸੀਂ ਅਸੀਂ ਢਾੜੀ ਵਾਲੋਂ ਮੇਰਾ ਜੋਗੋ ਵਾਲੋਂ ਜੱਟਾਂ ਦੇ ਆਏ ਹਾਂ ਮੈਂ ਐਕਸੀਡੈਂਟ ਕਿੱਦਾਂ ਹੋਇਆ ਹਾਂ ਇਹ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕਿੱਥੇ ਦੇ ਸੀ ਜੀ ਕਤੇ ਤੁਸੀਂ ਹਾਂਜੀ ਬੱਸ ਤੇ ਆਏ ਹਾਂ ਬੱਸ ਦੇ ਕਿ ਪ੍ਰਾਈਵੇਟ ਨਹੀਂ ਮੇਰੀ ਅੱਜ ਫਿਰ ਪ੍ਰਾਈਵੇਟ ਤੇ ਹਾਂ ਤੇ ਜੀ ਹੀ ਅਗੋਂ ਪਿਓ ਵੱਜਾ ਜਾਂ ਦੂਜਾ ਹਾਂ ਕਿੰਨੇ ਕਿੰਨੇ ਹਾਂ ਹਾਂਜੀ ਕਿੰਨੇ ਕ ਜਾਣੇ ਬੱਸ ਤੇ ਬڑے ਜਣੇ ਬੈਠੇ ਦੇ ਹੀ ਬਸ ਹਾਂਜੀ ਹਾਂ ਚਾਰਿਆਂ ਨੂੰ ਲੱਗੀਆਂ ਨੇ ਕਈ ਤੇ ਦੱਥ ਹੋ ਗਏ ਜਾਂਦਾ ਜਾਂਦਾ ਗੰਦੀ ਕਦੀ ਮੰਦੇ ਹੋ ਜੀ ਹਾਂ ਬੱਸ ਬੱਸ ਹਾਂਜੀ ਬੱਸ ਤੇ ਜਿਹੜੀਆਂ ਨੇ ਸੀਟਾਂ ਨਹੀਂ ਚੁੱਕੀਆਂ ਗਈਆਂ ਤਾਂ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਕੋਈ ਇਹ ਇੰਨਾ ਵੀ ਨਹੀਂ ਮੈਨੂੰ ਤਾਂ ਪਤਾ ਨਹੀਂ ਆਹ ਬੇਟੇ ਨੂੰ ਖਰੇ ਪਤਾ ਆ ਮੈਨੂੰ ਨਹੀਂ ਪਤਾ ਆਏਗਾ ਜੀ ਜੇ ਕਿ ਹੋਇਆ ਕੀ ਐਂਸ ਪਤਾ ਨਹੀਂ ਕੋਈ ਬਾਸ ਐਕਸੀਡੈਂਟ ਹੋਇਆ ਸ਼ਾਇਦ ਸਾਹਿਬ ਜੀ ਸਰ ਕਿੰਨੇ ਪੇਸ਼ੈਂਟਸ ਹੁਣ ਤੱਕ ਤੁਹਾਡੇ ਕੋਲ ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਕੁਝ 6 ਪੇਸ਼ੈਂਟ ਹੈ ਮੇਰੇ ਕੋਲ ਬੰਦ ਚਾਰ ਪੰਜ 10 10 6 ਹਮਾਰੇ ਕੋਲ ਹੈ ਸਰ ਆਪਣੇ ਕੋਲ 6 ਹੈ ਜੀ ਹਾਂ ਜਿੰਨੇ ਆਏ ਮੈਨੇਜ ਕਰ ਰਹੇ ਹਾਂ ਸਰ ਕੋਈ ਕੈਜ਼ੁਐਲਟੀ ਨਹੀਂ ਹੋਈ ਹੈ ਫਿਰ ਡੈਟਾ ਫਰੋ ਹਾਂ ਡਾਟਾ 3 ਬਚੀ ਕੋਈ ਬੱਚਾ ਦੱਸ ਰਹੇ ਨੇ ਡਡੂ ਉਹਨਾਂ ਨੂੰ ਪਤਾ ਹੀ ਐ ਮਨੋਂ ਜ਼ਿਆਦਾ ਪਤਾ ਉਹਨਾਂ ਨੂੰ ਪਲਾਸ ਕਿਸ ਤਰ੍ਹਾਂ ਦੇਗੇ ਡਾਕਟਰ ਸਾਹਿਬ ਪਲਾਸ ਬਹੁਤ ਵਧੀਆ ਮੈਨੇਜ ਕਰ ਰਹੇ ਐ ਸਰ ਕੋਈ ਸੀਰੀਅਸ ਪੇਸ਼ੈਂਟ ਆਇਆ ਹੈ ਜੀ ਸੀਰੀਅਸ ਕੋਈ ਜ਼ਿਆਦਾ ਪੇਸ਼ੀ ਸਰ ਅਜੇ ਸੀਰੀਅਸ ਤਾਂ ਨਹੀਂ ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜੀ ਵਾਲਾ ਕੋ ਪਤਾ ਕਰੋ ਸਾਡੇ ਔਰਥੋਚ ਜਿਹੜੇ ਆਏ ਨੇ ਉਹਨੂੰ ਮੈਨੇਜ ਕਰ ਰਹੇ ਆ ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ ਉਹਨਾਂ ਨੂੰ ਦੇਖ ਰਹੇ ਆ ਸਰ ਆਪਣਾ ਨਾਮ ਤੇ ਥੋੜਾ ਦੱਸੋ ਡਾਕਟਰ ਧਰਮ ਸਿੰਘ ਮੇਰਾ ਥੰਮ ਪ੍ਰੋਫੈਸਰ ਨੰਬਰ ਠੀਕ ਹੈ ਜੀ ਕੀ ਗੱਲ ਹੋਈ ਜੀ ਸਰ ਇਹ ਜੰਤੀਪੁਰੋਂ ਚੜੇ ਹੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ ਅੰਮ੍ਰਿਤਸਰ ਆ ਰਹੇ ਸੀ ਅੰਮ੍ਰਿਤਸਰ ਆ ਰਹੇ ਜੀ ਤੁਹਾਡਾ ਫੋਨ ਲੱਗਿਆ ਪਾਜੀ ਮੇਰੇ ਮਦਰ ਦੇ ਜੀ ਮਦਰ ਹੈ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਫੋਨ ਆਇਆ ਸੀ ਕਿੰਨਾ ਦਾ ਫੋਨ ਕਿੰਨਾ ਦਾ ਉਹ ਦਿਲ ਦਾ ਹੀ ਆਇਆ ਸੀ ਦੂਜੀ ਨਾਲ ਮਾਸੀ ਜੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ ਉਹਨਾਂ ਦਾ ਲੱਤ ਟੁੱਟ ਗਈਆਂ ਪਤਾ ਲੱਗਾ ਕਿੰਨੇ ਕੁ ਜਾਣੇ ਬਸਤੇ ਵਿੱਚ ਕਾਫੀ ਸਰ ਬਸਤ ਤੁਹਾਨੂੰ ਪਤਾ ਭਰੀ ਹੁੰਦੀ ਹੈ ਬਸਤ ਬਣਾਉਂਦਾ ਸਰ ਹੈਗੀ ਠੀਕ ਸਰਕਾਰੀ ਇਹ ਨਹੀਂ ਸਰ ਮੈਨੂੰ ਪਤਾ ਅੱਛਾ ਹਾਂਜੀ ਤੇ ਫਿਰ ਕੀ ਹਾਲਾਤ ਕੀ ਤੁਹਾਡੇ ਮਦਰ ਦੇ ਸਰ ਲੱਤ ਟੁੱਟ ਗਈ ਹੈ ਅੱਛਾ ਹਾਂਜੀ ਬਾਕੀ ਤੁਸੀਂ ਮੈਨੂੰ ਸਾਰੇ ਪਏ ਸਾਨੂੰ ਪੁੱਛ ਸਕਦੇ ਵੇਖੋ ਕਿੰਨੀਆਂ ਬੜੀਆਂ ਸੀ ਪਈ ਹੋਈਆਂ ਜੀ ਜੀ ਹਾਂਜੀ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ ਆਹ ਲੋਕਲ ਹੀ ਅੰਮ੍ਰਿਤਸਰ ਫੜੇ ਰੋਟਾ ਸਰ ਕੀ ਮੰਗ ਕੀ ਕਰਦੇ ਮੰਗ ਸਰ ਇਹੋ ਕਿੰਨੇ ਵੀ ਚਲੋ ਕੋਈ ਵੀ ਜਿਹੜਾ ਜਿਹੜਾ ਵੀ ਨੁਕਸਾਨ ਹੋਇਆ ਵਾ ਉਹਦੇ ਵਿਚਾਰੇ ਦਾ ਹੈਲਪ ਕੀਤੀ ਜਾਏ ਹੁਣ ਤਾਂ ਉਹ ਗਰੀਬ ਲੋਕ ਉਹਨਾਂ ਕਿੱਥੋਂ ਕਰਨਗੇ ਮਦਦ ਜੀ ਜੀ ਬਾਕੀ ਮੰਗੇਗੇ ਸਰ ਕਰਦਾ ਨਹੀਂ ਮੈਂ ਕੀ ਕਹਾਂ ਉਹ ਕਿਹਾ ਸੀ ਬਾਸ ਤੇ ਉਹ ਇੱਕ ਫਾਰਮਟ ਕਰਾ ਦੇ ਕਿਚਕ ਡਕੜਾਈ ਬਸ ਪੇਪਰ ਤੇ ਦੇ ਦਿੱਤੇ ਹਾਂ ਡਕ ਤੱਕ ਤੇ 3 ਮਿੰਟ ਦੇ ਵਿੱਚ ਅੱਛਾ ਕਿੱਥੇ ਕਰਕੇ ਨਿਕਲਾਈ ਕਿੰਨੇ ਕ ਜਨ ਦੇ ਸਿਕਲ ਲੱਗੀ ਪਤਾ ਬੜੀ ਕਾਰਨ ਪਾ ਲਗਾ ਕਾਰਨ ਪਾ ਲਗਾ ਜੀ ਅੱਗੇ ਬੈਠੀ ਪਿੱਛੇ ਬੈਠੀ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਪਤਾ ਮੈਨੂੰ ਉਹਨਾਂ ਸਭ ਠੀਕ। ਅਨੇ ਕੀ ਕਰਾਂ ਪਜੀ? ਭਾਈ ਬਸ ਜਾਂੜੀ ਬੜੇ ਰਮਾਨਾ ਸਮਝ ਨਹੀਂ ਆਈ। ਗੁੱਟ ਪੜਾ ਹੈ ਵਾਜੀ ਗਿਆ। ਹੁਣ ਲੱਗਣੇ ਬੀਸਮੈਂਟ ਜੀ ਬਸ ਵਾਲੀ। ਇਹ ਬਸ ਸਰਕਾਰੀ ਹੈ ਕਿ ਪ੍ਰਾਈਵੇਟ? ਪ੍ਰਾਈਵੇਟ। ਪ੍ਰਾਈਵੇਟ। ਬਸ ਵਾਲਾ ਤੇਜ਼ ਸੀ ਜਾਂ? ਨਹੀਂ ਸੀ। ਪਰ ਲੱਗੇ ਬਸ ਚਲੋ ਨਹੀਂ ਓਵਰ ਸਪੀਡ ਨਹੀਂ ਹੈਗੀ। ਸਪੀਡ ਤੇ ਹੈ ਸੀ। ਕਿਧਰੋਂ ਆ ਰਹੀ ਸੀ ਬਸ? ਬੱਸ ਪਿੱਛੋਂ ਦੇ ਪਟਾਣ ਘਟੋ ਹੈ ਅਸੀਂ ਇੱਥੇ ਧੜੀ ਰੋ ਬੈਠੇ ਆਂ ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ ਕਥੋਂ ਨਿਕਲਦੇ ਲੱਗੇ ਸੀ ਕਥੋਂ ਨਿਕਲਦੇ ਲੱਗੇ ਹਾਂਜੀ ਕਿੰਨੇ ਮੰਡੇ ਹੋ ਗਏ ਹਾਂਜੀ ਕਿਹਦੀ ਗਲਤੀ ਮੰਦੇ ਦੀ ਦੇਖੋ ਆਪਾਂ ਮਗਰਲੀ ਸੀਟ ਤੋਂ ਦੂਜੀ ਸੀਟ ਤੇ ਬੈਠੇ ਹੋਏ ਅੱਛਾ ਜੀ ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲੱਗੇ ਬੈਠਾ ਉਹਨੂੰ ਬਤਾਏਗਾ ਕਿਹਦੀ ਗਲਤੀ ਜੀ ਆਪਾਂ ਦੇ ਕਿੰਨਾ ਕੋ ਨੁਕਸਾਨ ਹੋਇਆ ਕੋਈ ਨੁਕਸਾਨ ਕਾਫੀ ਛੋਲੇ ਬੱਚੇ ਵੀ ਮਰ ਗਏ ਲੇਡੀਜ਼ ਐਂਡ ਜੈਂਟਲਜ਼ ਕਿੰਨੇ ਕਾਫੀ ਹੋਏ ਜਕਮੀ ਦੀ ਸਾਰੀ ਬਸੀ ਹੋਈ ਹੈ ਅੱਛਾ ਜੀ ਸਾਰੀ ਬਸ ਭਰੀ ਸੀ ਕੀ ਜੈੱਥ ਹੋਈ ਕੋਈ ਹਾਂਜੀ ਕਾਫੀ ਜੈੱਥ ਸੀ ਹੋਈ ਹੈ ਸੈਂ ਬੱਚਾ ਵੀ ਹੈ ਜੈੱਥ ਬੱਚਾ ਵੀ ਇੱਕ ਛੋਟਾ ਜਿਹਾ ਮੈ ਲੱਗੀ ਸੀ ਉਹ ਇੱਕ ਜੈੱਥ ਹੋਣੀ ਤੂੰ ਕਿਥੋਂ ਗਿਆ ਮੈਂ ਵੀ ਇੱਥੇ ਛੇ ਤੂੰ ਤੂੰ ਸਾਰੇ ਪਰਿਵਾਰ ਦੇ ਨਾਲ ਜਾ ਰਹੇ ਸੀ ਪਰਿਵਾਰ ਤੇ ਬੱਚੇ ਨੇ ਤੁਹਾਡੇ ਬੱਚੇ ਨੇ ਘਰ ਸੱਡ ਨਹੀਂ ਨਹੀਂ ਬੱਚਾ ਦਬ ਜਾ ਉਹ ਬਾਕੀ ਮੇਰੀ ਮਦਰ ਦੀ ਲੱਗੀ ਆ ਮੈ ਮੇਰੇ ਲੱਗੀ ਫਾਦਰ ਸਾਹਿਬ ਇੱਥੇ ਪਤਾ ਨਹੀਂ ਮਿਲਬਦੀ ਨਹੀਂ ਪਈ ਤੇ ਡਾਕਟਰ ਸਾਹਿਬ ਨੂੰ ਕੁਝ ਨਹੀਂ ਮੇਰੇ ਫਾਦਰ ਨਹੀਂ ਲੱਭਦੇ ਪਏ ਐਸਾ ਠੀਕ ਐ ਠੀਕ ਆ ਇੱਕ ਗੱਲ ਪੇਪਰ ਲਗਾਓ ਯੂਟਰਨ ਲੈ ਰਿਆ ਸੀ ਤੇ ਜੋ ਪਾਸਿਆ ਆ ਕੇ ਉਹ ਕਿ ਫਰਦ ਜੀ ਮੌਕੇ ਤੇ ਤੁਸੀਂ ਅਸੀਂ ਜ਼ਖਮੀਆਂ ਨੂੰ ਟੈਂਪੋਰਰੀ ਮਦਦ ਨਾਲ ਦੀ ਮਦਦ ਨਾਲ ਨਮਸਤ ਕੀ ਹਾਂ ਕਿੰਨੇ ਸੋ ਜੀ ਅੱਜ 12 13 ਬੰਦੇ ਜਿਹੜੇ ਉਹ ਜ਼ਖਮੀ ਨੇ ਹਾਂ ਜੀ ਉਹ ਜਸਤਾ ਤੇ ਪਟਕ ਤੋ ਤੋ ਸਾਨੂੰ ਕਾਲਸ ਆ ਰਹੀ ਹੌਸਪੀਟਲ ਤੇ ਸਿੱਸੇ ਜਾ ਕੇ ਬੈਠੇ ਹਾਂ ਕਿ ਇਹ ਗੱਲ ਕਿ ਇਹ ਜੈਜੁਲਟੀ ਸਰ ਕੀਨੀ ਹੈ ਜੈਜੁਲਟੀ ਹਜੇ ਤੱਕ ਸਾਡੇ ਇੱਕ ਹੀ ਇੱਕ ਹੀ ਅਜੇ ਸਾਹਮਣੇ ਨਹੀਂ ਆਈ ਹਾਂ ਜੀ ਹੋਰ ਕੀ ਕੀ ਨਾਮ ਹੈ ਨਾਮ ਜੇ ਕਨਫਰਮ ਉਸਕ ਨਾਮ ਨਹੀਂ ਪਤਾ ਲੱਗਾ ਸਾਨੂੰ ਜੇ ਪਤਾ ਲੱਗਾ ਕਿ ਉਹ ਦੀ 12-13 ਸਾਲ ਜਿਹੜੀ ਉਹ ਹੈ ਬਾਕੀ ਇਹ ਹਾਲ ਹੈ ਜਿਹੜੀ ਸੀਰੀਅਸ ਹੈ ਇੰਜਰੀਜ਼ ਹੈਗੀਆਂ ਵਾ ਬਾਕੀ ਆਈਸੀਯੂ ਤੋਂ ਜਾ ਕੇ ਦੇਖਦੇ ਹਾਂ ਕਿ ਕੀ ਪੇਸ਼ੈਂਟ ਦੀ ਕੀ ਹਾਲਤ ਹੈ ਅਸੀਂ ਕਿ ਪਰ ਜੇ ਡਰਾਈਵਰ ਹੈ ਉਸ ਨੂੰ ਫੜਿਆ ਗਿਆ ਕਿ ਉਹ ਖਰਾਬ ਨਹੀਂ ਹਜੇ ਮੌਕੇ ਤੇ ਫੜਿਆ ਨਹੀਂ ਗਿਆ ਫੜਿਆ ਨਹੀਂ ਹਜੇ ਮੌਕੇ ਤੇ ਕਪੂਰਥਲਾ ਵਿੱਚ 12ਵੀਂ ਜਮਾਤ ਦੇ ਇੱਕ ਵਿਦਿਆਰਥੀ ਨੇ ਪੱਕੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ ਪਰਿਵਾਰ ਦਾ ਦੋਸ਼ ਹੈ ਕਿ ਇੱਕ ਨੌਜਵਾਨ ਨੇ ਵਿਦਿਆਰਥੀ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾਲਿਆ ਸੀ ਫਿਰ ਉਸਨੇ ਉਸ ਨੂੰ ਵਿਆਹ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ ਉਹ ਉਸ ਨੂੰ ਅਸ਼ਲੀਲ ਵੀਡੀਓ ਭੇਜ ਕੇ ਬਲੈਕਮੇਲ ਕਰ ਰਿਹਾ ਸੀ ਪਰੇਸ਼ਾਨ ਹੋ ਕੇ ਉਸਨੇ ਆਪਣੇ ਆਪ ਨੂੰ ਫਾਹ ਲਾ ਲਿਆ ਖੁਦਕੁਸ਼ੀ ਦੇ ਸਮੇਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ Laash ਨੂੰ ਫੰਦੇ ਤੋਂ ਉਤਾਰ ਕੇ ਹਸਪਤਾਲ ਦੇ ਵਿੱਚ ਭੇਜਿਆ ਗਿਆ ਪੁਲਿਸ ਨੇ ਮੁਲਜ਼ਮ ਨੌਜਵਾਨ ਦੇ ਵਿਰੁੱਧ ਕਿਸੇ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦਾ ਮਾਮਲਾ ਦਰਜ ਕਰ ਲਿਆ ਹੈ। ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ। ਮੁੰਡਾ ਸੀ ਪਵਨ ਨਾਜ਼ਾ। ਇਹਨੂੰ ਬਿਜਾਦ ਫੇਰ ਕਰਦਾ ਸੀ ਸਿਆਸਾ ਹਾਲ ਤੋਂ 6 ਮਹੀਨਿਆਂ ਤੋਂ। ਮੇਰੇ ਫੋਨ ਤੇ ਵੀਡੀਓ ਭਾਈਆਂ ਹੋ ਜੀਆਂ। ਮੈਂ ਬੋਲੀ ਆਂ। ਉਹਨੂੰ ਕੋਈ ਬਰਦਾਸ਼ਤ ਹੈ ਹਨ ਫਸੀ ਲੈਣੀ ਮੁੰਡਾ ਕਿਉਂ ਕਹਿੰਦਾ ਮੈਂ ਕੁਛ ਨਹੀਂ ਕੀਤਾ ਮੈਂ ਕੁਛ ਨਹੀਂ ਕੀਤਾ ਮੈਂ ਕੁਛ ਨਹੀਂ ਕੀਤਾ ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਨੇ ਸੂਸਾਈਡ ਅਟੈਂਪਟ ਕੀਤੀ ਹੈ ਜੋ ਅਸੀਂ ਇਸੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਲੜਕੀ ਦੀ ਗੱਲ ਹੋਤੀ ਸੀ ਜਿਹੜੀ ਬਰੌਡ ਟੋਰਟੀ ਆਈ ਸੀ ਤੇ ਇਹਨੂੰ ਨਾਰਥ ਵਿੱਚ ਲਿਖਾਇਆ ਗਿਆ ਕਿ ਫੈਮਿਲੀ ਨਾਲ ਗੱਲਬਾਤ ਕੀਤੀ ਜਾਵੇ ਉਹਨਾਂ ਦੀ ਸਟੇਟਮੈਂਟ ਲਈ ਆ ਕੇ ਜਿਹੜੀ ਵੀ ਕੰਮ ਕਰ ਰਹੀ ਹੈ ਇਹ ਲੋਹਾਰੀ ਜੇ ਤੇ ਰਹਿਣ ਵਾਲੇ ਆ ਇਹ ਬੇਸਿਕਲੀ ਕੁਝ ਹੋਊਗਾ ਇਹ ਅਜੇ ਕੋਈ ਜਨਰਲ ਸਪਸ਼ਟ ਨਹੀਂ ਹੋ ਰਹੀ ਕਿ ਲੜਕੀ ਦਾ ਮੋਬਾਈਲ ਤੋਂ ਚੈੱਕ ਕਰਾਂਗੇ ਕਿ ਬਾਸੀ ਜੋ ਹੋ ਰਿਹਾ ਹੈ 13 ਸਟੇਟਮੈਂਟ ਲਗਾਉਂਦੇ ਹਾਂ ਸੋ ਪੁਲਿਸ ਨੇ ਮੁਲਜ਼ਮ ਨੌਜਵਾਨ ਦੇ ਵਿਰੁੱਧ ਕਿਸੇ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦਾ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਔਰ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਨੌਜਵਾਨ ਨੂੰ ਕਾਬੂ ਕਰ ਲਿਆ ਜਾਏਗਾ ਆਖਰ ਉਸ ਨੇ ਇਸ ਲੜਕੀ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਦੇ ਸੰਪਰਕ ਦੇ ਵਿੱਚ ਆਇਆ ਔਰ ਕਿਸ ਤਰੀਕੇ ਦੀਆਂ ਉਸ ਨੂੰ ਵੀਡੀਓ ਭੇਜ ਕੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਲੜਕੀ ਦੇ ਉੱਪਰ ਦਬਾਅ ਬਣਾਉਣ ਦੀ ਵੀ ਬਿਆਦ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ ਸੋ ਇਸ ਨੂੰ ਦੇਖਦੇ ਹੁਣ ਪੁਲਿਸ ਹਰ ਪਾਸਿਓ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ ਗੁਰਦਾਸਪੁਰ ਵਿੱਚ ਏਡੀਸੀ ਰਜਿੰਦਰ ਸਿੰਘ 베ਦੀ ਨੇ ਜਸਵੀਰ ਸਿੰਘ ਦੇ ਪਰਿਵਾਰ ਦੀ ਮਦਦ ਕੀਤੀ ਅਤੇ ਅਪਾਹਜ ਪੁੱਤਰ ਦੀ ਪੈਨਸ਼ਨ ਦੇ ਲਈ ਉਪਰਾਲੇ ਸ਼ੁਰੂ ਕੀਤੇ ਨੇ ਗਲੋਬਲ ਸਿਕਸ ਨੇ ਜਸਵੀਰ ਸਿੰਘ ਨੂੰ ਨਵਾਂ ਈ ਰਿਕਸ਼ਾ ਦੇ ਕੇ ਰੁਜ਼ਗਾਰ ਦੇ ਲਈ ਵੱਡੀ ਸਹਾਇਤਾ ਕੀਤੀ ਹੈ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਉਹ ਹੁਣ ਹੋਰ ਮਿਹਨਤ ਕਰਕੇ ਆਪਣੇ ਪੁੱਤਰ ਦਾ ਇਲਾਜ ਅਤੇ ਟੁੱਟੇ ਮਕਾਨ ਦੀ ਮੁਰੰਮਤ ਕਰਵਾਉਣ ਦੀ ਕੋਸ਼ਿਸ਼ ਕਰੇਗਾ ਪਰਿਵਾਰ ਵਾਰ ਸામਨੇ ਚਲ ਹੋਰ ਖਬਰਾਂ ਦੇਖਣ ਲਈ ਬਨੇ ਰਹੋ ਇੰਡੀਆ ਨਿਊਜ਼ ਪੰਜਾਬ ਦੇ ਨਾਲ ਧੰਨਵਾਦ यार सोच रहा रहाँ पॉलिसी बाजार से टर्म लाइफ इंश्योरेंस ले लेते ले ले। तो है हैं आजा। पॉलिसी बाजार पर जीरो जीएसटी के साथ अब एक करोड़ का टर्म लाइफ इंश्योरेंस सिर्फ चार सौ रूपए महीने से शुरू पच्चीस लाख का हॉस्पिटल बिल है कितने पैसे कहाँ आएंगे पैसों की चिंता आप मत कीजिए पापा मैम सर का हेल्थ इंश्योरेंस क्लेम अप्रूव हो गया है आप पॉलिसी बाजार पॉलिसी बाजार पर जीरो जीएसटी के साथ अब एक करोड़ का हेल्थ इंश्योरेंस सिर्फ पाँच सौ पचास रूपए महीने से शुरू अगर आप बनना चाहते हैं एंकर या फिर आप में है जुनून एक तेज तर्रार न्यूज रिपोर्टर बनने का तो आप ज्वाइन करें आई और इंडिया न्यूज न्यूज एक्स का मीडिया स्कूल आई टीवी नेक्स्ट मीडिया इंटरनेशनल स्कूल का कोर्स आपको मौका देता है देश के दिग्गज एंकर्स के साथ काम करने का आई टीवी नेक्स्ट मीडिया इंटरनेशनल स्कूल में आप बेहद नजदीकी से देख पाएंगे किस तरह से आई टीवी नेटवर्क के दिग्गज पत्रकारों की टीम दिन रात खबरों पर काम करती है इस कोर्स के दौरान आप सीखेंगे एंकरिंग की एक-एक उन एंकर्स के साथ जो देश को रखते हैं हर खबर से बाखबर आई टीवी इंटरनेशनल स्कूल का ये कोर्स आपके एंकरिंग स्किल्स को करेगा इतना सशक्त मजबूत जिससे आप बनेंगे पत्रकारिता की दुनिया का वो चमकता चेहरा जो दुनिया देखेगी और पसंद करेगी